ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਹੈ, ਇਹ ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਲਖਵੀਰ ਸਿੰਘ ਹੈ, ਪਿੰਡ ਧੰਦੀਵਾਲ ਹੈ, ਜ਼ਿਲ੍ਹਾ ਸੰਗਰੂਰ ਹੈ ਜੀ।
ਜ਼ਿਲ੍ਹਾ ਸੰਗਰੂਰ ਪੈ ਗਿਆ, ਨਾਲ ਪਿੰਡ ਪੈ ਗਏ ਸੇਖਾ, ਕੁੰਭੜਾ ਵਾਲਾ, ਇਦਾਂ ਦੇ ਪਿੰਡ।
ਸੇਖਾ ਕੁੰਬੜਾ ਵਾਲਾ, ਇੱਧਰ ਮੁਲ ਵਾਲਾ ਵੀਰੇ।
ਠੀਕ ਆ, ਮੋਬਾਈਲ ਨੰਬਰ ਬਾਈ ਜੀ ਆਪਣਾ?
ਪਚਾਸੀ ਨੌ ਸੌ ਤੇਰਾਂ ਜੀ, ਸਤੱਤਰ ਤਿੰਨ ਸੌ ਸੰਤਾਲੀ।
ਪਚਾਸੀ ਨੌ ਇੱਕ ਤਿੰਨ
ਸਤੱਤਰ ਤਿੰਨ ਸੌ ਸੰਤਾਲੀ।
ਸਤੱਤਰ ਤਿੰਨ ਸੌ ਸੰਤਾਲੀ।
ਹਾਂਜੀ।
ਜਿਹੜੀ ਆਪਾਂ ਅੱਜ ਮੱਝ ਦਿਖਾਈ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂਰੀ ਹੈ?
ਸੂਆ ਵੀਰੇ ਤੀਜੇ ਸੂਰੀ ਹੈ।
ਤੀਜਾ ਸੂਆ ਸੂਰੀ ਹੈ, ਘਰ ਦੀ ਆਪਣੀ?
ਘਰ ਦੀ ਵੀਰੇ, ਪਹਿਲਾਂ ਦੋ ਸੂਏ ਕੱਟੀਆਂ ਵੀ ਖੜੀਆਂ ਨੇ।
ਠੀਕ ਹੈ, ਇਹਦਾ ਰਵਾ ਆਪਣੇ ਕੋਲ ਹੈਗਾਗਾ ਹਨਾ?
ਹਾਂ, ਉਹ ਕੱਟੀ ਆ, ਉਹ ਪਰਲੀ ਵੱਡੀ ਕੱਟੀ ਆ।
ਠੀਕ ਹੈ, ਹੁਣ ਤੀਸਰਾ ਸੂਆ ਸੂਰੀ ਆ।
ਤੀਸਰਾ ਸੂਆ, ਹਾਂਜੀ।
ਸਿੰਗ ਮਾੜਾ ਜਿਹਾ ਖੁੱਲਾ ਆ ਗਿਆ ਹਨਾ?
ਸਿੰਗ ਬਾਈ, ਹਾਂ, ਸਿੰਗਾਂ ਤੋਂ ਮਾਰ ਖਾਂਦੀ ਬਸ।
ਠੀਕ ਹੈ, ਦੁੱਧ ਕਿੰਨਾ ਕੁ ਦੇ ਦਿੰਦੀ ਆ?
ਦੁੱਧ ਬਾਈ ਤੇਰਾਂ ਦੇ ਚੌਦਾਂ ਦੇ ਵਿੱਚ ਵਿੱਚ ਹੈ ਦੂਏ ਸੂਏ।
ਠੀਕ ਹੈ, ਦੂਜੇ ਸੂਏ ਕਹਿੰਦਾ ਭਾਵ ਤੇਰਾਂ ਕਿਲੋ ਦੁੱਧ ਮਿਣਨ ਵਾਲਾ ਝੋਲਿਆ ਪੈਂਦਾ।
ਹਾਂ ਹਾਂ ਹਾਂ।
ਅੱਜ ਦਿਨ ਕਹਿ ਰਹੇ ਕਿ ਸੂਣ ਚ ਇਹਦੇ
ਅੱਜ ਬਾਈ ਬਸ ਹੁਣ ਤਾਂ ਦਿਨ ਪੂਰੇ ਹੀ ਨੇ, ਹੁਣ ਤਾਂ ਹੋ ਸਕਦਾ ਦੋ ਚਾਰ ਦਿਨ ਲੈ ਜੂਗੀ।
ਦੋ ਚਾਰ ਦਿਨ ਕੱਢ ਜੂ, ਪੁੜੇ ਤੋੜੇ ਨਹੀਂ ਹਲੇ ਇਹਨੇ।
ਹਾਂ।
ਤੇ ਟੀਕਾ ਜ਼ਿਆਦਾ ਕੁਛ ਕਿਹੜਾ ਭਰਿਆ?
ਟੀਕਾ ਬਾਈ ਏ ਬੀ ਸੀ ਦਾ ਛਿਆਸਠ ਸੀਮਨ ਭਰਿਆ ਹੋਇਆ ਵੀਰੇ।
ਠੀਕ ਹੈ, ਏ ਬੀ ਸੀ ਦਾ ਸੈਕਸਡ ਸੀ ਮੈਂ ਲਵਾਇਆ ਤੇ ਮੰਨ ਕੇ ਚਲੋ ਵੀ ਸੌ ਪਰਸੈਂਟ ਸ਼ੋਰ ਕੱਟੀ ਦੀ ਉਮੀਦ ਹੈਗੀ ਆਪਾਂ ਨੂੰ।
ਹਾਂ, ਛਿਆਸਠ। ਹਾਂ, ਕੱਟੀ ਕੱਟੀ ਵੀਰੇ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਇੱਕ ਦਸ ਮੰਗਦੇ ਆ ਵੀਰੇ।
ਮਾਨਤਾਨ ਹੋ ਜਾਊਗਾ?
ਮਾਨ ਤਾਨ ਹਾਂ ਵੀ ਕਰ ਦਾਂਗੇ ਵਿੱਚ।
ਤੋਰ ਦੀ ਬਾਹਰ ਨੂੰ।
ਫੜ ਬਸ ਫੜ
ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦਾ, ਥੋੜਾ ਜਿਹਾ ਮੰਨ ਕੇ ਚੱਲੋ ਵੀ ਡਰਦੇ ਪਿਆ ਪਸ਼ੂ, ਡਾਕਟਰ ਵਗੈਰਾ ਡਰ ਜਾਂਦੇ ਕਈ ਵਾਰ।
ਬਸ ਬਸ।
ਤੇ ਬਾਕੀ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। ਚੌਦਾਂ ਤੋਂ ਤੇਰਾਂ ਦੇ ਵਿੱਚ ਵਿੱਚ ਦੁੱਧ ਦੂਜੇ ਸੂਏ ਦਿੱਤਾ ਵਾ ਤੇ ਐਤਕੀ ਉਮੀਦ ਲਾ ਸਕਦੇ ਆਪਾਂ ਇਹ ਤੋਂ ਵੀ ਚੌਦਾਂ ਕਿਲੋ ਦੀ, ਕਿਉਂਕਿ ਤੀਜੇ ਸੂਏ ਨੂੰ ਪ੍ਰੋਪਰ ਮੈਂ ਤੇ ਪਸ਼ੂਆਂ ਦੇ ਖੜ ਗਏ। ਕੋਈ ਗੱਲ ਨੀ, ਬੰਨ ਲਾ ਵੀਰੇ, ਇੱਥੇ ਬੰਨ ਲਾ, ਭਾਵੇਂ ਆਹ ਕਿੱਲੇ ਤੇ ਬੰਨ ਲਾ। ਤੇ ਵੀਰੇ ਨੰਬਰ ਬੋਲੋ ਦੁਬਾਰੇ ਆਪਣਾ।
ਨੰਬਰ ਪਚਾਸੀ ਨੌ ਸੌ ਤੇਰਾਂ ਵੀਰੇ, ਸਤੱਤਰ ਤਿੰਨ ਸੌ ਸੰਤਾਲੀ।
ਪਿੰਡ ਕੁੰਬੜਵਾਲ ਆਪਣਾ, ਧੰਦੀ ਵਾਲ, ਠੀਕ ਹੈ, ਤੇ ਜ਼ਿਲ੍ਹਾ ਸੰਗਰੂਰ ਪੈ ਗਿਆ ਨਾ।
ਪਿੰਡ ਧੰਦੀਵਾਲ ਵੀਰੇ, ਨੇੜੇ ਕੁੰਬੜਾ ਵਾਲਾ, ਇੱਧਰ ਮੂਲਾ ਵਾਲਾ ਪੈ ਜਾਂਦਾ ਹੈ। ਜ਼ਿਲ੍ਹਾ ਸੰਗਰੂਰ ਜੀ।
ਅੰਦਾਜ਼ਾ ਜਦ ਕਿ ਦੁੱਧ ਕਿੰਨਾ ਕੁ ਪਾ ਦੂਗੀ?
ਅੰਦਾਜ਼ਾ ਬਾਈ ਪਿਛਲੀ ਵਾਰ ਤੇਰਾਂ ਦਾ ਸੇ ਚੋਈ ਆ।
ਵੀ ਚੌਦਾਂ ਕੁ ਮੰਨ ਕੇ ਲੈ ਲੇ ਬੰਦਾ,
ਹਾਂ, ਐਤਕੀ ਸੇਵਾ ਸੁਵਾ ਜਾਣੀ ਹੋਰ ਵਧੀਆ ਹੋਈ ਵੀ ਇਹਦੀ।
ਵੀ ਚੌਦਾਂ ਕਿਲੋ ਦੁੱਧ ਪਾ ਦੂਗੀ।
ਹਾਂ ਵੀ ਲੀਟਰ ਹੋਰ ਵਧਣਾ ਚਾਹੀਦਾ, ਚਲੋ ਚੌਦਾਂ ਮੰਨ ਕੇ ਲੈ ਲੈਣ।
ਤੇ ਚਵਾਈ ਚੂਰੀ ਪੋਲੀ ਸੀ ਅਮਾ।
ਚਵਾਈ ਵੀਰੇ ਜਮਾ ਠੀਕ, ਥੱਲੋਂ ਜਮਾ ਓਕੇ ਆ।
ਠੀਕ ਹੈ, ਕੱਲਾ ਵਾ ਮਾੜਾ ਜਿਹਾ ਸਿੰਗ ਖੁੱਲਾ ਕੱਲਾ।
ਬਸ ਸਿੰਗ ਦੀ ਮਾਰ ਆ ਬਸ, ਹੋਰ ਕੁਝ ਨਹੀਂ।
ਠੀਕ ਹੈ, ਸੋ ਕਿਸੇ ਵੀਰ ਦੇ ਮੱਝ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।